ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ। ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ। ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਂਸਲ ਕਰ ਦਿਓ ਜੀ। ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ, ਨਾ ਹੀ ਕਰਾਉਂਦੇ, ਇਹ ਤੋਂ ਚੰਗਾ। ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ। ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ। ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਂਸਲ ਕਰ ਦਿਓ ਜੀ। ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ, ਨਾ ਹੀ ਕਰਾਉਂਦੇ, ਇਹ ਤੋਂ ਚੰਗਾ। ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ। ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ ਹੈ। ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ ਇੰਨੇ ਅਨਪੜ੍ਹ ਹੈਗੇ, ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮਾਇਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਂਸਲ ਕਰ ਦਿਓ ਜੀ। ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ, ਨਾ ਹੀ ਕਰਾਉਂਦੇ, ਇਹ ਤੋਂ ਚੰਗਾ। ਚਲੋ।